ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਗਰਮੀਆਂ ਦੇ ਸੂਟ ਕਾਟਨ ਤੇ ਆ ਗਏ ਜੀ। ਗਰਮੀਆਂ ਦੇ ਸੂਟ ਕਾਟਨ ਦੇ ਉੱਤੇ ਵਿਦ ਦੁਪੱਟੇ ਦੇ ਨਾਲ। ਪਹਿਲਾਂ ਵੀ ਇਹਦੇ ਵਿੱਚ ਬਹੁਤ ਹੀ ਮਾਲ ਆਇਆ ਸੀਗਾ, ਕਈ ਦਿਨਾਂ ਦਾ ਮਾਲ ਖਤਮ ਸੀਗਾ ਜੀ, ਇਹ ਪਿੱਛੋਂ ਮਾਲ ਆ ਨਹੀਂ ਰਿਹਾ ਸੀਗਾ। ਇਹ ਕਮੀ ਕੁੜਤਾ ਸੂ ਪੂਰਾ ਸੂਟ ਹੋ ਗਿਆ ਜੀ ਸਾਰਾ ਇਹ। ਆਹ ਦੁਪੱਟਾ ਨਾਲ ਇਹਦੇ ਕਾਟਨ ਦਾ, ਪ੍ਰਿੰਟਡ ਦੁਪੱਟਾ ਕਾਟਨ ਦਾ ਨਾਲ। ਮਾਰਕੀਟ ਦੇ ਵਿੱਚ ਵਿਕੇ ਸਾਢੇ ਚਾਰ ਸੌ ਦਾ, ਵਿਕੇ ਪੰਜ ਸੌ ਦਾ, ਸਾਡਾ ਰੇਟ ਸਿਰਫ ਸਾਢੇ ਤਿੰਨ ਸੌ ਰੁਪਈਏ ਜੀ। ਇਹ ਸਾਢੇ ਤਿੰਨ ਸੌ ਰੁਪਈਏ ਦੇ ਵਿੱਚ ਕਾਟਨ ਦਾ ਸੂਟ ਹੈ, ਕਾਟਨ ਦੇ ਦੁਪੱਟੇ ਦੇ ਨਾਲ ਹੈ ਜੀ ਇਹ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਦੇਖੀ ਚੱਲੋ ਰੰਗ ਤੇ ਡਿਜ਼ਾਈਨ, ਇਹਦੇ ਵਿੱਚ ਬਹੁਤ ਹੀ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਜੀ। ਆਹ ਸੂਟ ਤੇ ਦੁਪੱਟਾ ਨਾਲ ਇਹਦੇ, ਬਿਲਕੁਲ ਕਾਟਨ ਦਾ ਸੂਟ ਦੁਪੱਟਾ ਜੀ, ਬਹੁਤ ਹੀ ਵਧੀਆ ਕੱਪੜਾ, ਹੰਢਣਸਾਰ ਕੱਪੜਾ ਹੈਗਾ ਜੀ ਇਹ। ਬਹੁਤ ਹੀ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਕਈ ਦਿਨਾਂ ਦਾ ਮਾਲ ਇਹ ਖਤਮ ਸੀਗਾ, ਕਈ ਕਸਟਮਰ ਮੁੜ ਕੇ ਗਏ ਸੀ ਆ ਕੇ। ਤਾਂ ਹੁਣ ਕਿਸੇ ਨੇ ਵੀ ਲੈਣਾ ਹੋਵੇ, ਛੇਤੀ ਤੋਂ ਛੇਤੀ ਸਕਰੀਨਸ਼ਾਟ ਲੈ ਕੇ ਸਾਵਾਂ ਮਾਲ ਲੈਣ ਵਾਸਤੇ ਛੇਤੀ ਪਹੁੰਚੋ, ਜਾਂ ਕਿਸੇ ਨੇ ਆਨਲਾਈਨ ਮੰਗਾਉਣਾ ਹੋਵੇ ਤਾਂ ਛੇਤੀ ਤੋਂ ਛੇਤੀ ਆਓ ਜੀ। ਸਾਵੇਂ ਰੰਗਾਂ ਡਿਜ਼ਾਈਨਾਂ ਦੇ ਵਿੱਚ ਮਾਲ ਮਿਲੂਗਾ ਜੀ। ਹੁਣ ਬਹੁਤ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਰੰਗ ਡਿਜ਼ਾਈਨ ਦੇਖੀ ਚੱਲੋ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਸਿਰਫ ਸਾਢੇ ਤਿੰਨ ਸੌ ਦਾ ਸੂਟ ਕਰਤਾ ਜੀ ਇਹ। ਸਾਢੇ ਤਿੰਨ ਸੌ ਰੁਪਏ ਦੇ ਵਿੱਚ ਕਾਟਨ ਦਾ ਸੂਟ, ਕਾਟਨ ਦੇ ਦੁਪੱਟੇ ਦੇ ਨਾਲ ਹੈ ਜੀ। ਆਲ ਓਵਰ ਸੂਟ ਹੈ ਇਹ, ਨਾਲ ਦੁਪੱਟਾ ਹੈਗਾ। ਡਿਜ਼ਾਈਨਿੰਗ ਦੇਖੀ ਚੱਲੋ, ਡਿਜ਼ਾਈਨਿੰਗ ਵੱਖੋ ਵੱਖਰੀ ਡਿਜ਼ਾਈਨਿੰਗ, ਦੁਪੱਟਾ ਨਾਲ ਹੈ ਸਭ ਦੇ ਜੀ। ਨਾਲ ਪ੍ਰਿੰਟਡ ਦੁਪੱਟਾ, ਵੱਖੋ ਵੱਖਰੀ ਡਿਜ਼ਾਈਨਿੰਗ ਹੈ ਇਹਦੇ ਵਿੱਚ। ਕਲਰ ਬਹੁਤ ਸੋਹਣੇ ਸੋਹਣੇ ਕਲਰਾਂ 'ਚ ਮਾਲ ਆ ਗਿਆ ਇਹਦੇ ਵਿੱਚ, ਆ ਦੇਖੀ ਚੱਲੋ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ ਗਰਮੀ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਗਰਮੀ ਵਾਲੇ ਸੂਟਾਂ ਦਾ ਡਿਜ਼ਾਈਨ ਦੇਖਿਓ, ਡਿਜ਼ਾਈਨ ਵੱਖੋ ਵੱਖਰੇ ਹੈ ਜੀ। ਇਹਦੇ ਕਲਰ ਇੱਕੋ ਹੀ ਹੈ, ਇਹ ਡਿਜ਼ਾਈਨ ਦਾ ਫਰਕ ਹੈਗਾ। ਡਿਜ਼ਾਈਨ ਬਥੇਰੇ ਇਹਦੇ ਵਿੱਚ ਜੀ। ਡਿਜ਼ਾਈਨਿੰਗ ਬਹੁਤ ਆਈ ਹੋਈ ਹੈ ਜੀ, ਬਹੁਤ ਕੁਆਂਟੀਟੀ 'ਚ ਮਾਲ ਆਇਆ ਹੋਇਆ ਹੈਗਾ। ਕਿਸੇ ਵੀ ਭੈਣ ਭਰਾ ਨੇ ਇਕੱਠਾ ਕੱਪੜਾ ਕੋਈ ਦੁਕਾਨਦਾਰੀ ਵਾਸਤੇ ਕੋਈ ਦਸ ਵੀਹ ਸੂਟ ਜਾਂ ਤੀਹ ਸੂਟ ਲੈਣੇ ਹੋਣ ਤਾਂ ਜਿੰਨੇ ਮਰਜ਼ੀ ਲੈ ਸਕਦਾ ਹੈਗਾ ਉਹ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲੇ ਦੇ ਉੱਤੇ ਜੀ ਰੰਗ ਤੇ ਡਿਜ਼ਾਈਨ ਵੱਖੋ ਵੱਖਰੇ ਡਿਜ਼ਾਈਨਾਂ ਦੇ ਵਿੱਚ ਤੇ ਵੱਖੋ ਵੱਖਰੇ ਕਲਰਾਂ ਦੇ ਵਿੱਚ। ਕਲਰਾਂ 'ਚ ਬਹੁਤ ਸੋਹਣੇ ਸੋਹਣੇ ਆਏ ਹੋਏ ਦੇਖੋ। ਆਹ ਜਿਹੇ ਕਲਰ ਪਹਿਲਾਂ ਕਲਰ ਨਹੀਂ ਆਏ ਸੀ, ਇਹੋ ਜਿਹੇ ਕਲਰ ਵੀ ਆ ਗਏ ਜੀ ਵਿੱਚ। ਮਸਟਰਡ ਵਗੈਰਾ ਕਲਰ ਆ ਗਏ ਇਹਦੇ ਵਿੱਚ, ਲਾਈਟ ਪਿੰਕ, ਮਹਿੰਦੀਆ ਕਲਰ, ਪੀਚ ਕਲਰ, ਫੁੱਲ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਜੀ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋਗੇ। ਸਿਰਫ ਸਾਢੇ ਤਿੰਨ ਸੌ ਦਾ ਦੁਪੱਟੇ ਦੇ ਨਾਲ ਸੂਟ ਹੈ ਜੀ। ਬਹੁਤ ਹੀ ਵਧੀਆ ਹੰਢਣਸਾਰ ਕੱਪੜਾ ਹੈਗਾ ਸਾਰਾ ਇਹ। ਬਿਲਕੁਲ ਕਾਟਨ ਤੇ ਕੱਪੜਾ ਹੈਗਾ, ਕਾਟਨ ਤੇ ਕੱਪੜਾ ਹੈ ਜੀ। ਫੈਂਸੀ ਕੁਆਲਿਟੀ, ਬਿਲਕੁਲ ਗਰਮੀ ਵਾਲੀ ਕੁਆਲਿਟੀ ਹੈਗੀ। ਦੁਪੱਟਾ ਨਾਲ ਪ੍ਰਿੰਟਡ ਦੁਪੱਟਾ ਹੈਗਾ, ਸੂਤੀ ਦੁਪੱਟਾ। ਸਿਰਫ ਸਾਢੇ ਤਿੰਨ ਸੌ ਦਾ ਸੂਟ ਹੈ ਜੀ ਇਹ। ਸਾਢੇ ਤਿੰਨ ਸੌ ਰੁਪਏ ਦੇ ਵਿੱਚ ਬਹੁਤ ਰੰਗਾਂ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਜੀ। ਡਿਜ਼ਾਈਨਿੰਗ ਵੱਖੋ ਵੱਖਰੀ, ਕਲਰ ਵੱਖੋ ਵੱਖਰੇ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਗਰਮੀਆਂ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ। ਆ ਦੇਖੋ ਜੀ, ਡਿਜ਼ਾਈਨਿੰਗ ਵੱਖੋ ਵੱਖਰੇ ਹੈਗੇ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਪੰਜ ਕਲਰ ਨੇ ਆਪ ਜੀ ਦੀ। ਪੰਜ ਕਲਰਾਂ ਦੇ ਵਿੱਚ ਮਾਲ ਤੇ ਕਲਰ ਡਿਜ਼ਾਈਨਿੰਗ ਬਹੁਤ ਆਈ ਹੋਈ ਹੈ ਜੀ ਇਹਦੇ ਵਿੱਚ। ਬਹੁਤ ਹੀ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਜੀ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਚੁੰਨੀ ਨਾਲ ਆ ਦੇਖੋ ਜੀ, ਨਾਲ ਕਾਟਨ ਦੀ ਚੁੰਨੀ ਹੈ ਜੀ, ਪੂਰੀ ਵਧੀਆ ਚੁੰਨੀ ਹੈਗੀ। ਕਾਟਨ ਦੀ ਚੁੰਨੀ ਦੇ ਨਾਲ ਸੂਟ, ਆਲ ਓਵਰ ਸੂਟ, ਪੰਜ ਮੀਟਰ ਕੱਪੜਾ ਤੇ ਨਾਲ ਚੁੰਨੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ ਜੀ ਆਪਣੇ ਕੋਲੇ ਸੇਲ ਦੇ ਉੱਤੇ। Bhraava Di Hatti, bus stand road, Maur Mandi.